ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ nagarkirtan ਜਿਹੜਾ ਧੂਬਰੀ ਸਾਹਿਬ ਤੋਂ ਚੱਲ ਕੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਗੁਰਪੁਰਬ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਸੰਗਤਾਂ 'ਚ ਬੜਾ ਉਤਸ਼ਾਹ ਜੇ ਕਲਕੱਤੇ ਪਹੁੰਚਿਆ ਗੁਰਦੁਆਰਾ ਸਿਖ ਸੰਗਤ ਡਨਲਪ ਦੇ ਵਿੱਚ ਸਾਰੇ ਸੰਗਤਾਂ ਨੇ ਮਿਲ ਕੇ ਬੜੇ ਉਤਸ਼ਾਹ ਨਾਲ ਬੜਾ ਬਹੁਤ ਵਧੀਆ ਸਵਾਗਤ ਕੀਤਾ। ਮਹਾਰਾਜ ਚੜ੍ਹਦੀਆਂ ਕਲਾ ਰੱਖੇ ਸੱਚੇ ਪਾਤਸ਼ਾਹ। ਇਸ ਤਰ੍ਹਾਂ ਹੀ ਸ਼ਤਾਬਦੀਆਂ ਮਨਾਉਂਦੇ ਰਹੇ ਸੰਗਤਾਂ ਦੀਆਂ, ਸੰਗਤਾਂ ਇਸ ਤਰ੍ਹਾਂ ਸ਼ਤਾਬਦੀਆਂ ਮਨਾਉਂਦੀਆਂ ਨੇ ਚੜ੍ਹਦੀਆਂ ਕਲਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ nagarkirtan 350 ਸਾਲਾ ਧੂਬਰੀ ਸਾਹਿਬ ਤੋਂ ਚੱਲਿਆ ਸੀ, ਉਹ ਅੱਜ ਕਲਕੱਤੇ ਵਿੱਚ ਦਮਦਮੋਂ ਹੁੰਦੇ ਹੋਏ ਹੋਰ ਵੱਖ-ਵੱਖ ਗੁਰਦੁਆਰਾ ਸਾਹਿਬਾਂ ਤੋਂ ਹੁੰਦੇ ਹੋਏ ਡਨਲਪ ਸਾਡੇ ਗੁਰਦੁਆਰਾ ਸਾਹਿਬ ਪੁੱਜਿਆ ਹੈ। ਅਸੀਂ ਸਾਰੀ ਸੰਗਤ ਡਨਲਪ ਦੀ, ਬਰਾਨਗਰ ਦੀ, ਕਲਕੱਤੇ ਦੀ ਉਸ ਦਾ ਜੀ ਆਇਆਂ ਆਖਦੇ ਹਾਂ। ਸਾਨੂੰ ਬਹੁਤ ਖੁਸ਼ੀ ਹੈ ਕਿ nagarkirtan ਇੱਥੇ ਪਹੁੰਚਿਆ ਤੇ 350 ਸਾਲਾਂ ਸਾਡੀ ਜ਼ਿੰਦਗੀ 'ਚ ਅਸੀਂ ਦੇਖ ਰਹੇ ਹਾਂ, ਅਗਾਂਹ ਦੇਖਾਂਗੇ ਨਹੀਂ ਦੇਖਾਂਗੇ ਪਤਾ ਨਹੀਂ। ਅਸੀਂ ਇਸ ਦਾ ਬਹੁਤ ਹੀ ਹੁੰਮ ਹੁਮਾ ਕੇ ਸਵਾਗਤ ਕਰਦੇ ਹਾਂ। ਬਹੁਤ ਖੁਸ਼ੀ ਹੈ। ਦੇਖੋ ਇੱਥੇ ਸੰਗਤਾਂ ਦਾ ਹਜੂਮ ਦੇਖੋ, ਸੰਗਤਾਂ ਦਾ ਹਜੂਮ ਦੇਖੋ, ਸੰਗਤਾਂ ਕਿਸ ਹਿਸਾਬ ਨਾਲ ਆਈਆਂ ਨੇ। ਬਹੁਤ ਹੀ ਖੁਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ 350 ਸਾਲਾਂ ਤੇ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਵਿਸ਼ਾਲ nagarkirtan ਗੁਰਦੁਆਰਾ ਸਿਖ ਸੰਗਤ ਡਨਲਪ ਵਿਖੇ ਪੁੱਜਿਆ। ਸੰਗਤਾਂ ਦੇ ਠਾਠਾ ਮਾਰਦੇ ਇਕੱਠ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਆਪਣਾ ਨਾਮ ਦੱਸ ਕੇ ਸੰਗਤਾਂ ਨੂੰ ਸੁਨੇਹਾ ਦਿਓ।
ਮੇਰਾ ਨਾਮ ਬਲਵੰਤ ਸਿੰਘ ਜੀ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਸੰਗਤ ਵੱਲੋਂ ਵੀ ਸੰਗਤਾਂ ਦਾ ਇਕੱਠ ਦੇਖ ਲਓ ਕਿੰਨਾ ਠਾਠਾਂ ਮਾਰਦਾ। 350 ਸਾਲਾ ਸ਼ਹੀਦੀ ਦਿਵਸ ਤੇ ਸਾਨੂੰ ਤਾਂ ਹੋਰ ਵੀ ਹੋ ਗਿਆ ਜੀ। ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਉਤਸਵ ਹੈ, ਇਸ ਲਈ ਸਾਡਾ ਤਾਂ ਸਫਲ ਹੋ ਗਿਆ ਜੀ ਮਨਾਉਣਾ। ਯਾਤਰਾ ਆਈ ਆ ਧੂਬਰੀ ਸਾਹਿਬ ਤੋਂ ਚੱਲ ਕੇ।
ਇਹ 23 ਸਟੇਟਾਂ ਨੂੰ ਪਾਰ ਕਰਕੇ ਇਹਨਾਂ ਨੇ ਇਹ ਯਾਤਰਾ ਜਿਹੜੀ ਆ ਵਾਪਸ ਕਹਿੰਦੇ ਪੰਜਾਬ ਨੂੰ ਜਾਊਗੀ। ਜਦੋਂ ਇਹ ਸਾਰੇ ਸੁਨੇਹੇ ਲੈ ਕੇ ਜਾਊਗੀ, ਇੱਥੋਂ ਦੇ ਗੁਰਦੁਆਰੇ ਦਾ ਵੀ ਸੁਨੇਹਾ ਸ਼ਾਮਲ ਹੋਊਗਾ। ਸੰਗਤਾਂ ਦੇ ਸ਼ੁਕਰਾਨੇ 'ਚ ਕੀ ਕਹਿਣਾ ਚਾਹੋਗੇ?
ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਆਪ ਸਾਡੇ ਨਾਲ ਲੱਗ ਕੇ ਇੰਨਾ ਇਕੱਠ ਦੇਖਿਆ ਅਸੀਂ, ਸਾਨੂੰ ਇੰਨੀ ਆਸ ਨਹੀਂ ਸੀ ਜਿੰਨਾ ਹੋ ਗਿਆ ਜੀ।
ਸਾਨੂੰ ਇੰਨੀ ਆਸ ਨਹੀਂ ਜਿੰਨਾ ਹੋ ਗਿਆ। ਧੰਨ gurutegbahadar ਸਾਹਿਬ ਜੀ ਦੀ ਹੀ ਕਿਰਪਾ ਤੇ ਮਹਿਮਾ ਹੈ, ਉਹਨਾਂ ਦੀ ਹੀ ਬਖਸ਼ਿਸ਼ ਹੈ। ਇਹ ਪਿਆਰ ਜਿਹੜਾ ਹੈ ਉਹ ਉਹਨਾਂ ਦੇ ਪ੍ਰਤੀ ਚੱਲ ਕੇ ਸੰਗਤ ਆਇਆ ਹੈ, ਹੈ ਨਾ ਜੀ?
ਸੰਗਤ ਦਾ ਪਿਆਰ ਹੀ ਆ ਜੀ ਉਹਨਾਂ ਪ੍ਰਤੀ, ਹਾਂਜੀ, ਸਫਲਾ ਹੋ ਜਾਂਦਾ ਜੀ ਜੇ ਪਿਆਰ ਹੋਵੇ ਸੰਗਤ ਦਾ ਤਾਂ ਸ਼ਤਾਬਦੀ ਮਨਾਉਣੀ।
ਹੈ ਨਾ ਜੀ? ਸ਼ਤਾਬਦੀ ਮਨਾਉਣੀ।
ਹਾਂਜੀ।
ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸੇਵਾ ਵਿੱਚ ਤੁਸੀਂ ਆਪਣਾ ਫਰਜ਼ ਨਿਭਾਓਗੇ ਜਿਵੇਂ ਜਿਵੇਂ ਜ਼ਿੰਮੇਵਾਰੀਆਂ ਕੌਮ ਦੀ ਆਉਣਗੀਆਂ।
ਜਿੰਨੀ ਵਾਹਿਗੁਰੂ ਸੇਵਾ ਲੈ ਲੂਗਾ ਜੀ, ਜ਼ਰੂਰ ਦਵਾਂਗੇ, ਤਨੋਂ ਮਨੋਂ ਧਨੋਂ ਸਭ ਪਾਸੋਂ ਦਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦਰਸ਼ਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿਖ ਸੰਗਤ ਡਨਲੱਪ ਬ੍ਰਿਜ ਵਿਖੇ 350 ਸਾਲਾ ਸ਼ਤਾਬਦੀ ਗੁਰਪੁਰਬ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਕੱਢਿਆ ਗਿਆ, ਇੱਥੇ ਪੁੱਜਿਆ। ਠਾਠਾਂ ਮਾਰਦਾ ਸੰਗਤਾਂ ਦੇ ਇਕੱਠ ਦੇ ਵਿੱਚ ਗੁਰਦੁਆਰਾ ਸਿਖ ਸੰਗਤ ਡਨਲੱਪ ਕਮੇਟੀ ਦੀ ਪ੍ਰਬੰਧਕ ਕਮੇਟੀ ਨੇ ਉਸ ਦਾ ਸਵਾਗਤ ਕੀਤਾ ਅਤੇ ਫੂਲਨ ਕੀ ਬਰਖਾ ਕਰਕੇ ਤਹਿ ਦਿਲੋਂ ਖੁਸ਼ੀਆਂ ਮਾਨੀਆਂ। ਸਾਡੇ ਕੋਲ ਇਸ ਸਮੇਂ ਇੱਥੋਂ ਦੇ ਹੈੱਡ ਗ੍ਰੰਥੀ ਗੁਰਬਾਲ ਸਿੰਘ ਜੀ ਮੌਜੂਦ ਹਨ। ਉਹਨਾਂ ਕੋਲੋਂ ਇਸ ਖੁਸ਼ੀ ਦੀ ਪ੍ਰਤੀਕਿਰਿਆ ਉਹਨਾਂ ਦੇ ਸ਼ਬਦਾਂ ਦੇ ਰਾਹੀਂ ਲਵਾਂਗੇ ਕਿ ਉਹਨਾਂ ਦੇ ਮਨ 'ਚ ਕਿੰਨਾ ਖੇੜਾ, ਕਿੰਨਾ ਚਾਅ ਅੱਜ ਸੰਗਤਾਂ ਦਾ ਸਤਿਕਾਰ ਕਰਦੇ ਹੋਏ, nagarkirtan ਦਾ ਸਵਾਗਤ ਕਰਦੇ ਹੋਏ ਹੈ। ਆਓ ਵੀਰ ਜੀ, ਦਰਸ਼ਕਾਂ ਤੇ ਸੰਗਤਾਂ ਨੂੰ ਕੀ ਸੁਨੇਹਾ ਦਵੋਗੇ, ਕੀ ਖੁਸ਼ੀਆਂ ਸਾਂਝੀਆਂ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਪਰਉਪਕਾਰੀ ਸਤਿਗੁਰੂ, ਫਿਕਰ ਖੋਰ ਦਿੱਲੀ ਸਸਿਰ, ਪ੍ਰਭ ਪੁਰ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਮੇਤ ਉਹਨਾਂ ਦੇ ਅਨਿੰਨ ਸਿੱਖ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਪਿਛਲੇ ਕੁਝ ਦਿਨਾਂ ਤੋਂ ਅਸਾਮ ਧੂਬੜੀ ਸਾਹਿਬ ਤੋਂ ਮਹਾਨ nagarkirtan ਸਜੇ ਹਨ, ਗੁਰੂ ਕਿਰਪਾ ਦੇ ਨਾਲ ਅੱਜ ਸਾਡੇ ਇੱਥੇ ਇਲਾਕੇ ਡਨਲਪ ਦੇ ਵਿੱਚ ਜੋ ਗੁਰਦੁਆਰਾ ਸਿਖ ਸੰਗਤ, ਜਿੱਥੇ ਬੇਅੰਤ ਸੰਗਤਾਂ ਨੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਬੇਅੰਤ ਸੰਗਤਾਂ ਨੇ ਆ ਕਰਕੇ ਦਰਸ਼ਨ ਦੇ ਕਰਕੇ ਕਿਰਤਾਰਥ ਕੀਤਾ ਹੈ। ਸੋ ਦਾਸ ਪ੍ਰਬੰਧਕ ਕਮੇਟੀ ਵੱਲੋਂ ਅਤੇ ਹੋਰ ਇਲਾਕੇ ਦੀਆਂ ਜਥੇਬੰਦੀਆਂ, ਸਭਾ ਸੁਸਾਇਟੀਆਂ ਅਤੇ ਇਸ ਇਲਾਕੇ ਨਗਰ ਦੀ ਸਮੂਹ ਸੰਗਤ ਵੱਲੋਂ ਜੋ ਦੂਰ ਦੁਰਾਡੇ ਤੋਂ ਜਾਂ ਦੇਸ਼ ਵਿਦੇਸ਼ ਤੋਂ ਜਿਤਨੀਆਂ ਵੀ ਸੰਗਤਾਂ ਚੱਲ ਕਰਕੇ ਆਈਆਂ ਹਨ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ। ਜਿਤਨੀਆਂ ਸੰਗਤਾਂ ਸਾਨੂੰ ਆ ਕਰਕੇ ਇੱਥੇ ਦਰਸ਼ਨ ਦੇ ਰਹੀਆਂ ਹਨ, ਸਾਰੀਆਂ ਸੰਗਤਾਂ ਦੇ ਜਿਹੜੇ ਕਦਮ ਹਨ ਸਾਡੇ ਸਿਰ ਮੱਥੇ ਤੇ, ਬਹੁਤ ਬਹੁਤ ਧੰਨਵਾਦ। ਉਹ ਦਾਸ ਭਾਈ ਕਿਰਨਜੀਤ ਸਿੰਘ ਆਨੰਦ ਜੋ ਸੀਨੀਅਰ ਪੱਤਰਕਾਰ ਹਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਪਣੇ ਬਹੁਤ ਰੁਝੇਵੇਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕਰਕੇ ਦਾਸ ਦੇ ਸਮੇਤ ਸਮੂਹ ਪ੍ਰਬੰਧਕ ਕਮੇਟੀ ਨੂੰ ਨਿਵਾਜਿਆ ਹੈ। ਅਮੋਲਕ ਜੀਵਨ ਦੀਆਂ ਘੜੀਆਂ ਸਤਿਗੁਰੂ ਸਾਹਿਬ ਜੀ ਦੀ ਸ਼ਹਾਦਤ ਤੋਂ ਉਹਨਾਂ ਨਿਛਾਵਰ ਕਰਦਿਆਂ ਹੋਇਆਂ ਸਾਨੂੰ ਆ ਕਰਕੇ ਦਰਸ਼ਨ ਦਿੱਤੇ। ਨਾਲੇ ਜੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਉਸ ਨੂੰ ਆਪਣੇ ਚੈਨਲ ਦੇ ਰਾਹੀਂ ਸੰਸਾਰ ਭਰ ਵਿੱਚ ਦਰਸਾਉਣ ਵਾਸਤੇ ਜੋ ਮਹਾਨ ਉੱਦਮ ਉਪਰਾਲਾ ਕੀਤਾ ਹੈ, ਦਾਸ ਤਹਿ ਦਿਲ ਤੋਂ ਆਪਣੇ ਵੱਡੇ ਵੀਰ ਦਾ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ ਤੇ ਦਰਸ਼ਕ ਜਨੋ, ਕਿਸੇ ਪਾਸਿਓਂ, ਕਿਸੇ ਪੱਖੋਂ ਮੈਂ ਵੱਡਾ ਨਹੀਂ ਹਾਂ, ਵੱਡੇ ਤਾਂ ਇਹ ਆਪ ਹਨ। ਗੁਰਬਾਣੀ ਕਹਿੰਦੀ ਹੈ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਇਹਨਾਂ ਨੇ ਜੋ ਪਿਆਰ ਸਤਿਕਾਰ ਦਿੱਤਾ, ਉਸ ਖਿੱਚ ਵਿੱਚ ਆ ਕੇ ਜੀ ਜਾਨ ਅਰਪਿਤ ਕਰਕੇ ਸੇਵਾ ਕਰਨ ਨੂੰ, ਕੰਮ ਕਰਨ ਨੂੰ ਮਨ ਕਰਦਾ ਹੈ। ਅੱਜ ਦੇ ਦਿਹਾੜੇ ਦੇ ਵਿੱਚ ਅਸੀਂ ਸਾਰੇ ਹੀ ਇੱਕੋ ਸਮਾਨ ਹਾਂ, ਇੱਥੇ ਵੱਡਾ ਛੋਟਾ ਕੋਈ ਨਹੀਂ, ਅਸੀਂ ਸਾਰੇ ਗੁਰੂ ਦੇ ਬੱਚੇ ਹਾਂ ਤੇ ਭਾਈ ਸਾਹਿਬ ਜੀ ਬਹੁਤ ਪਿਆਰ ਦਿੰਦੇ ਹਨ। ਅਸੀਂ ਇਹਨਾਂ ਦੇ ਪਿਆਰ ਦੇ ਅਤਿ ਰਿਣੀ ਬਣਾਂਗੇ ਤੇ ਜੋ ਅਸੀਸ ਉਹਨਾਂ ਨੇ ਸਾਨੂੰ ਬਖਸ਼ੀ ਹੈ, ਅਸੀਂ ਆਸ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਹੋਰ ਸ਼ਤਾਬਦੀਆਂ, ਹੋਰ ਗੁਰਪੁਰਬ ਗੁਰੂ ਸਾਹਿਬ ਸਾਡੀ ਝੋਲੀ ਤੇ ਪਾਉਣ। ਇਸੇ ਤਰ੍ਹਾਂ ਅਸੀਂ ਕੌਮ ਦੀ ਸੇਵਾ ਵਿੱਚ ਸ਼ਾਮਲ ਹੁੰਦੇ ਰਹਾਂਗੇ। ਆਓ ਫਤਿਹ ਦੀ ਸਾਂਝ ਕਰਦੇ ਹਾਂ, ਅਗਲੀ ਖਬਰ 'ਚ ਫਿਰ ਮਿਲਾਂਗੇ, ਉਦੋਂ ਤੱਕ ਦੇ ਲਈ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।